ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਵੀ ਫਰਸ਼ੀ ਸਲਵਾਰ ਦੀ ਆਪਾਂ ਕਟਿੰਗ, ਪਹਿਲਾਂ ਕਟਿੰਗ ਦੀ ਵੀਡੀਓ ਪਾਈ ਸੀ, ਅੱਜ ਆਪਾਂ ਪਾਉਣੇ ਵੀ ਫਰਸ਼ੀ ਸਲਵਾਰ ਨੂੰ ਸਟਿਚਿੰਗ ਕਿਸ ਤਰ੍ਹਾਂ ਕਰਨਾ, ਆਪਾਂ ਉਹਨਾਂ ਦੇ ਵਲ ਕਿਸ ਤਰ੍ਹਾਂ ਪਾਉਣੇ ਨੇਗੇ। ਵੀ ਫਰਸ਼ੀ ਸਲਵਾਰ ਦੇ ਵਲ ਦੂਜੀਆਂ ਸਲਵਾਰਾਂ ਨਾਲੋਂ ਥੋੜ੍ਹੇ ਜਿਹੇ ਅਲੱਗ ਪੈਂਦੇ ਨੇ, ਕਿਉਂਕਿ ਇਹਦੇ ਵਿੱਚ ਇੱਕ ਦੋ ਵਲ ਆਪਾਂ ਨੂੰ ਵੱਡੇ ਪਾਉਣੇ ਪੈਂਦੇ ਨੇ। ਅੱਜ ਆਪਾਂ ਵੀਡੀਓ ਬਣਾ ਕੇ ਦੱਸਾਂਗੇ ਤੁਹਾਨੂੰ ਵੀ ਆਪਾਂ ਫਰਸ਼ੀ ਸਲਵਾਰ ਦੀ ਸਟਿਚਿੰਗ ਕਿਸ ਤਰ੍ਹਾਂ ਕਰਨੀ ਹੈ। ਸਭ ਤੋਂ ਪਹਿਲਾਂ ਆਸਣ ਨੂੰ ਆਪਾਂ ਆਪਸ ਦੇ ਵਿੱਚ ਜੋੜ ਲੈਣਾ ਹੈ। ਆਸਣ ਨੂੰ ਆਪਾਂ ਜੋੜ ਲੈਣਾ। ਆਪਾਂ ਦੇਖੋ ਇਹ ਸਾਂਝਾ ਵਲ ਆਪਾਂ ਪਾ ਲਿਆ, ਸੈਂਟਰ ਕਰਕੇ ਦੋ ਢਾਈ ਇੰਚ ਦਾ ਆਪਾਂ ਇਹ ਵਲ ਪਾਉਣਾ। ਉਦੋਂ ਬਾਅਦ ਦੇ ਵਿੱਚ ਦੇਖੋ ਆਪਣਾ ਜਿੰਨਾ ਵੀ ਘੇਰਾ ਹੈ ਜ਼ਿਆਦਾ ਤਾਂ ਆਪਾਂ ਜ਼ਿਆਦਾ ਭਾਵੇਂ ਦੀ ਥੋੜਾ ਘੇਰਾ ਤਾਂ ਆਪਾਂ ਇੱਥੇ ਛੋਟੇ ਛੋਟੇ ਹੀ ਵਲ ਪਾਉਣੇ ਨੇਗੇ। ਆਪਾਂ ਇਸ ਤਰੀਕੇ ਨਾਲ ਆਪਾਂ ਵਲ ਪਾਉਣੇ ਨੇ। ਦੇਖੋ ਜੇ ਤਾਂ ਜ਼ਿਆਦਾ ਭਾਰੀ ਸਲਵਾਰ ਹੈ ਤਾਂ ਆਪਾਂ ਇੱਥੋਂ ਵਲ ਚੱਕ ਲੈਣੇ ਨੇ, ਜੇ ਥੋੜੇ ਆ ਤਾਂ ਆਪਾਂ ਆਹ ਸੀਨ ਤੋਂ ਨਿਸ਼ਾਨ ਤੋਂ ਚੱਕਣੇ ਹੁੰਦੇ ਨੇ ਵਲ। ਇਸ ਤਰੀਕੇ ਨਾਲ ਆਪਾਂ ਆਪਾਂ ਐਵੇਂ ਸਾਰੇ ਬਰੀਕ ਬਰੀਕ ਵਲ ਪਾ ਲੈਣੇ ਨੇ। ਇਸ ਤਰੀਕੇ ਨਾਲ ਆਪਾਂ ਵਲ ਪਾਉਣੇ ਨੇ। ਇੱਕ ਚੀਜ਼ ਹੋਰ ਆਪਾਂ ਦੇਖੋ ਇਸ ਤਰੀਕੇ ਨਾਲ ਆਪਾਂ ਦੋਨਾਂ ਸਾਈਡਾਂ ਤੇ ਆਪਾਂ ਫਰਸ਼ੀ ਸਲਵਾਰ ਦੇ ਵਲ ਪਾ ਲੈਣੇਗੇ। ਦੇਖੋ ਜੇਕਰ ਆਪਣਾ ਘੇਰਾ ਘੱਟ ਹੈ ਤਾਂ ਆਪਾਂ ਦੇਖੋ ਛੋਟੇ ਪਲੇਟ ਚੱਕ ਸਕਦੇ ਹਾਂ। ਜਿਹੜਾ ਦੇਖੋ ਆਪਾਂ ਆਹ ਵਾਲਾ ਪਲੇਟ ਪਾਇਆ ਦੋ ਇੰਚ ਦਾ ਪਾਇਆ, ਜੇਕਰ ਤੁਹਾਡੇ ਕੋਲੇ ਸਲਵਾਰ ਦਾ ਘੇਰਾ ਜ਼ਿਆਦਾ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੱਡੇ ਪਣੇ ਦੀ ਸਲਵਾਰ ਹੈ ਹਨਾ, ਤੇ ਆਪਣੇ ਕੋਲੇ ਪਿੱਛੇ ਕੱਪੜਾ ਜ਼ਿਆਦਾ, ਤਾਂ ਆਪਾਂ ਇੱਥੋਂ ਵੀ ਚੱਕ ਕੇ ਦੋ ਇੰਚ ਦਾ ਆਪਾਂ ਇੱਥੋਂ ਇੱਕ ਪਲੇਟ ਆਪਾਂ ਹੋਰ ਪਾ ਸਕਦੇ ਹਾਂ ਇਸ ਤਰੀਕੇ ਨਾਲ। ਜੇ ਆਪਣੀ ਜ਼ਿਆਦਾ ਭਾਰੀ ਸਲਵਾਰ ਹੈ ਤਾਂ ਆਪਾਂ ਛੋਟਾ ਪਲੇਟ ਨਹੀਂ ਪਿੱਛੋਂ ਚੱਕਣਾ, ਆਪਾਂ ਦੋ ਇੰਚ ਦਾ ਵੱਡਾ ਪਲੇਟ ਆਪਾਂ ਵੱਡੇ ਪਲੇਟ ਦੇ ਨਾਲ ਇੱਕ ਹੋਰ ਪਲੇਟ ਪਾ ਸਕਦੇ ਹਾਂ। ਦੋਨਾਂ ਸਾਈਡਾਂ ਤੇ ਆਪਾਂ ਪਲੇਟ ਪਾ ਸਕਦੇ ਹਾਂ। ਫਰਸ਼ੀ ਸਲਵਾਰ ਦੇ ਜਿਹੜਾ ਬੈਕ ਸਾਈਡ ਹੁੰਦੇ ਆ ਆਪਾਂ ਪਲੇਟ ਪਾਉਣੇ ਆ, ਇਹ ਪਲੇਟ ਨਹੀਂ ਪਾਉਣੇ ਹੈਗੇ। ਹੁਣ ਆਪਾਂ ਇਸ ਤੋਂ ਬਾਅਦ ਆਪਾਂ ਬੈਲਟ ਜੜਾਂਗੇ। ਬਸ ਫਰਸ਼ੀ ਸਲਵਾਰ ਦੇ ਪਲੇਟਾਂ ਦੀ ਇਹ ਨਿਸ਼ਾਨੀ ਹੈ ਵੀ ਜਿਹੜੇ ਆਹ ਪਲੇਟ ਹੁੰਦਾ ਇਹ ਵੱਡਾ ਪਾਉਣਾ ਹੁੰਦਾ, ਕਿਉਂਕਿ ਕਈ ਵਾਰ ਇਹ ਹੁੰਦੇ ਆ ਵੀ ਫਰਸ਼ੀ ਸਲਵਾਰ ਮੈਨੂੰ ਵੀ ਬਹੁਤ ਘੱਟ ਪਸੰਦ ਸੀ, ਜਦੋਂ ਮੈਂ ਕਈਆਂ ਦੇ ਦੇਖਦੀ ਸੀ ਨਾ ਤਾਂ ਉਹ ਵੀ ਜਿਵੇਂ ਖਿੱਲਰਦੀ ਜੇ ਸੀਗੀ, ਜਿਵੇਂ ਲੱਤਾਂ ਤੋਂ ਆਸੇ-ਪਾਸੇ ਜੇ ਜਾਂਦੀ ਸੀ, ਜਿਵੇਂ ਚੌੜੀ ਜਿਹੀ ਲੱਗਦੀ ਸੀ। ਆਪਾਂ ਮੈਨੂੰ ਇਸ ਤਰੀਕੇ ਦੀ ਵੀ ਸਲਵਾਰ ਪਸੰਦ ਨਹੀਂ ਸੀ ਹੈਗੀ। ਫਿਰ ਮੈਂ ਆਪਣੇ ਆਪ ਹੀ ਸੋਚਿਆ ਵੀ ਜਿਹੜਾ ਦੇਖੋ ਆਪਾਂ ਆਹ ਪਲੇਟ ਪਾਉਣੇ ਆ, ਇਹ ਪਲੇਟ ਤਾਂ ਆਪਾਂ ਪਾਉਣੇ ਹੀ ਪਾਉਣੇ ਆ, ਵੀ ਜਿਹੜੀ ਪਿੱਛੋਂ ਝੁੱਲ ਜਿਹਾ ਪੈਂਦਾ, ਤੇ ਆਪਾਂ ਇੱਥੋਂ ਇੱਕ ਦੋ ਮੈਂ ਸਲਵਾਰਾਂ ਸੀਤੀਆਂ ਨੇ, ਮੈਂ ਫਿਰ ਇਹ ਪਲੇਟ ਪਾ ਕੇ ਦੇਖਿਆ ਤੇ ਫਿਰ ਨਾਲੇ ਸਿੱਧੀ ਸਿੱਧੀ ਸਲਵਾਰ ਰਹਿੰਦੀ ਹੈ, ਜ਼ਿਆਦਾ ਝੁੱਲ ਜਿਹਾ ਨਹੀਂ ਪੈਂਦਾ ਆਪਣੇ ਪੌਂਚੇ ਤੇ, ਖੜੀ ਖੜੀ ਸਲਵਾਰ ਰਹਿੰਦੀ ਹੈ। ਇਹ ਸਟੇਟ ਸਲਵਾਰ ਦੀ ਹੀ ਤਰ੍ਹਾਂ ਬਣਦੀ ਹੈ। ਪਲੀਜ਼ ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ। ਤਾਂ ਆਪਾਂ ਉਸ ਤੋਂ ਬਾਅਦ ਆਪਾਂ ਬੈਲਟ ਜੜਾਂਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰਿਆ ਕਰੋ। ਆਪਾਂ ਦੇਖੋ ਹੁਣ ਬੈਲਟ ਜੜਨੀ ਹੈ। ਸੀਨ ਦੇ ਨਾਲ ਆਪਾਂ ਸੀਨ ਮਿਲਾ ਦੇਣੀ ਹੈ। ਦੇਖੋ, ਇਸ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਵੀ ਆਪਾਂ ਸੀਨ ਲਾ ਲੈਣੀ ਹੈ। ਦੇਖੋ, ਫਰਸ਼ੀ ਸਲਵਾਰ ਸੀਨੀ ਔਖੀ ਵੀ ਨਹੀਂ ਹੈਗੀ, ਜਿਵੇਂ ਆਪਾਂ ਸਿੰਪਲ ਪਲੇਟ ਪਾਉਣੇ ਨਾਰਮਲ ਸਲਵਾਰ ਦੇ, ਉਸ ਤਰੀਕੇ ਨਾਲ ਹੀ ਪਾਉਣੀ ਨੇ। ਬਸ ਇਹ ਚੀਜ਼ ਧਿਆਨ 'ਚ ਰੱਖਣੀ ਆ ਵੀ ਜਿਹੜਾ ਆਪਾਂ ਸਾਂਝਾ ਪਲੇਟ ਪਾਉਣਾ ਉਹ ਦੋ ਇੰਚ ਵੱਡਾ ਪਾਉਣਾ। ਜੇਕਰ ਤੁਹਾਡੀ ਸਲਵਾਰ ਦਾ ਘੇਰ ਜ਼ਿਆਦਾ ਹੈ ਤਾਂ ਤੁਸੀਂ ਵੱਡੇ ਪਲੇਟ ਦੇ ਨਾਲ ਇੱਕ ਹੋਰ ਵੱਡਾ ਪਲੇਟ ਆਪਾਂ ਪਾ ਸਕਦੇ ਹਾਂ। ਇਹ ਨਹੀਂ ਵੀ ਆਪਾਂ ਇੱਕ ਹੀ ਸਾਂਝਾ ਪਲੇਟ ਪਾਉਣਾ ਹੈ। ਸਾਂਝੇ ਪਲੇਟ ਤੋਂ ਬਾਅਦ ਆਪਾਂ ਸਾਰੇ ਛੋਟੇ ਪਲੇਟ ਪਾਉਣੇ ਨੇ, ਤੇ ਜੇ ਆਪਣੇ ਕੋਲੇ ਕੱਪੜਾ ਪਿੱਛੇ ਬਚ ਰਿਹਾ ਤਾਂ ਆਪਾਂ ਉਹ ਵੱਡੇ ਪਲੇਟ ਦੇ ਨਾਲ ਇੱਕ ਹੋਰ ਪਲੇਟ ਆਪਾਂ ਪਾ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।